हां मनप्रीत हां जी ਪਛਾੜ ਨਹੀਂ ਮੱਲਦਾ ਤੁਹਾਨੂੰ ਮੈਨੂੰ ਮੈਂ ਦੱਸਣਾ ਉਹ ਜੇਠ ਬੋਲਦਾ ਦੇਦਾ ਹਾਂ ਸੰਤਾ ਘਾਜੀ ਕੀ ਬਣਦਾ ਕੋਈ ਨਹੀਂ ਬੰਨਾਂ ਕੀ ਕਰੀ ਕੰਮ ਤਾਂ ਲੱਗੇ ਪਿਆ ਕੰਮ ਤਾਂ ਲੱਗੇ ਪਿਆ ਹੁੰਦਾ ਸਾਡਾ ਤਾਂ ਕੰਮ ਵਿਚਾਰੇ ਅੜਿਆ ਪਿਆ ਅੱਜ ਬਹੁਤ ਦਿਨ ਹੋ ਗਏ ਕੀ ਹੋ ਗਿਆ ਜਿੱਦਾਂ ਉਹ ਮੋਟਰ ਤੇ ਨਹੀਂ ਮਿਲ ਕੇ ਗਈ ਸੀ। ਹੂੰ। ਖੋਸਦਿਆਂ ਦੀ ਯਾਦ ਆਈ ਜਾਂਦੀ ਹੈ। ਅੱਛਾ। ਹੂੰ। ਨਾ ਮੈਂ ਤਾਂ ਅਮਰਜੈਂਸ ਆ ਉਹਦੀ ਤਾਂ ਅਮਰਜੈਂਸੀ ਸੀਗੀ ਹੁਣ ਕੀ ਰੋਜ਼ ਥੋੜੀ ਮੈਂ ਲਾਂਗੇ। ਅਮਰਜੈਂਸੀ ਤਾਂ ਮੈਨੂੰ ਤਾਂ ਰੋਜ਼ ਹੀ ਰਹਿੰਦੀ ਛੜਾ ਜੇਠ ਆ ਮੈਂ ਮੈਂ ਤਾਂ ਹੁਣ ਤੇਰਾ ਤਾਂ ਕੰਮ ਨਿਕਲਦਾ ਰਹਿੰਦਾ। ਮੇਰਾ ਵੀ ਤਾਂ ਕਢਾਇਆ ਕਰਕੇ ਫੇ ਲੋਟ। ਮੇਰਾ 2 ਮਿੰਟ ਤਾਂ ਦਰੈਣ ਆ। ਤੇਰਾ ਨਿਕਲਦਾ ਰਹਿੰਦਾ ਕਿਉਂ ਨਿਕਲਦਾ ਰਹਿੰਦਾ ਛੋਟੇ ਵਾਲ ਕਰਦਾ ਹੀ ਤੇਰੇ ਨਾਲ ਨਹੀਂ ਕਰਦਾ ਨਹੀਂ ਕਰਦਾ ਦੱਸ ਐਨੀ ਗੋਰੀ ਚਿੱਟੀ ਹੋਏ ਛੱਡਦਾ ਕੋਈ ਦੱਸ ਥੋਨੂੰ ਵਾ ਉਹ ਜੀ ਕਰ ਜਾਂਦਾ ਨੂੰ ਦੇਖ ਦੇ ਕੇ ਇਸ ਦਾ ਹਲਚਲ ਹੋਈ ਜਾਂਦੀ ਹੈ ਚਾਦਰੇ ਚ ਹਾਂ ਉਹ ਤਾਂ ਹੀ ਜੀਰ ਉਹ ਤਾਂ ਹੀ ਜੀਰ ਹੂੰ ਫਤੀ ਨਹੀਂ ਕਰਦਾ ਹੂੰ ਤੁਸੀਂ ਨਹੀਂ ਛੱਡਦੇ ਹੋ ਕਿਉਂ ਛੱਡਦੇਗਾ ਮੈਂ ਮੈਂ ਛੱਡ ਨਹੀਂ ਸਕਦਾ ਮੈਂ ਮੇਰੀ ਗੱਲ ਸੁਣ। ਮੈਂ ਛੱਡ ਨਹੀਂ ਸਕਦਾ ਜਿਵੇਂ ਰਫੀ ਵਾਂਗੂ ਨਸ਼ਾ ਨਹੀਂ ਬਹਿ ਜਾਂਦਾ ਬੰਦੇ ਦੇ ਹੱਦਾਂ 'ਚ। ਅੱਛਾ। ਉਹ ਮੇ ਨਸ਼ਾ ਤੇਰਾ ਬੈਠਾ ਪਿਆ ਤੇ ਹੁਣ ਬੰਦਾ ਇਸ ਨੂੰ ਛੱਡੇ ਕਿਵੇਂ ਦੱਸ ਪਹਿਲਾਂ? ਹੂੰ ਛੱਟਦਾ ਨਹੀਂਗਾ। ਹੂੰ। ਛੱਟਦਾ ਨਹੀਂਗਾ। ਐਹ ਤਾਂ ਗੱਲ ਐ ਛੱਡਦਾ ਨਹੀਂ ਨਾ ਫਿਰ। ਛੋਟੇ ਜਿਹੇ ਤਾਂ ਫਿਰ ਉਹੀ ਗੱਲ ਬਣ ਜੇ ਫਿਰ ਉਹ ਆਏ ਦਾ। ਮੈਂ ਤੇਰੇ ਕਿਵੇਂ ਚਾਹਣੀ ਹੈ ਜੇਰੇ? ਕੰਮ ਕਰਾਣਾ ਮੈਂ ਛੱਡਦਾ ਹਾਂ ਤੈਨੂੰ। ਮੈਂ ਚਾਹ ਪੀਣੀ ਨਹੀਂ। ਮੈਂ ਚਾਹ ਪੀਣੀ ਨਹੀਂ ਛੱਡ ਸਕਦਾ। ਹੂੰ। ਉਹ ਦੋਨੇ ਮੈਂ ਤੈਨੂੰ ਛੱਡ ਦਊ ਆ ਕੇ ਮੈਂ ਤੈਨੂੰ ਛੱਡ ਦਊਂਗਾ ਮੈਂ ਤੁਮੰਜਾਂ ਨਹੀਂ ਛੱਡ ਹੁੰਦਾ। ਜਿਹੜੇ ਮੋਟਰ ਵਾਲੇ ਜਿਹੜੇ ਮੰਜੇ ਤੋਂ ਤੁਮਨੇ ਮਿਲ ਕੇ ਗਏ ਸੀ ਹਜੇ ਤੱਕ ਤੇਰੇ ਖੁਸ਼ਬੂ ਆ ਜਾਂਦੀ ਓਦੇ ਵਿੱਚੋਂ। ਓਹ ਹੋ ਵਾਂਗੇ। ਤਉ ਆਉ ਵੀ ਉਹ ਦੱਸ ਤਰਾ ਕਿ ਹੋਵੇ ਆਏ ਕੀ ਹੋਵੇ ਕੀ ਗੱਲ ਹੋਵੇ ਫਿਰ ਫਿਰ ਜੇ ਮੈਂ ਸੁਸ ਕਰ ਦੇਉ ਤੂੰ ਸੀਨੇ ਦੇਣ ਖੁਸ਼ਬੂ ਥੋੜੀ ਆਉਂਦੀ ਹੈ ਖੁਸ਼ਬੂ ਤਾਂ ਮਹਿਸੂਸ ਕਰੀ ਦੀ ਐ ਫਿਰ ਖੁਸ਼ਬੂ ਤਾਂ ਮਹਿਸੂਸ ਕਰੀ ਦੀ ਐ ਹੂੰ ਹੋਰ ਕਰੀ ਦੀ ਐ ਤੁਸੇ ਠੀਕ ਐ ਹੈ ਖੁਸ਼ਬੂ ਨਾਲ ਸਵਰ ਕਰ ਲਿਆ ਫਿਰ ਖੁਸ਼ਬੂ ਨਾਲ ਤਾਂ ਸਵਰ ਹੋਊਗਾ ਜੀ ਸਾਜੇ ਕੰਨਾ ਖਬਰ ਕਰੀ ਜਾਂਦੇ ਆ ਜਿੰਨਾ ਤਾਂ ਨਹੀਂ ਮਿਲਦੀ ਆ ਕੇ ਪਰ ਜੀਵਿਤ ਕਰਦਾ ਬੰਦੇ ਤਾਂ ਉਹ ਬੰਦਾ ਹੁਣ ਵਿਚਾਰਾ ਕੀ ਕਰੇ ਬੰਦਾ ਮਰ ਜੇ ਖੇਲ ਖੇਲ ਕੇ ਕਿਥੇ ਦੰਗਣਾ ਮੇਰਾ ਤਾਂ ਬੜਾ ਜੀ ਕਰੀਂਦਾ ਜੇਦੂ ਇਜਾਜ਼ਤ ਦਿੰਨੀ ਹੱਥ ਨਾਲ ਜੇ ਇਜਾਜ਼ਤ ਨਹੀਂ ਦਿੰਨੀ ਹੱਥ ਨਾਲ ਕਰ ਲੈਣਾ ਮੈਂ ਹੱਥ ਨਾਲ ਮੇਰੀ ਕਮੀ ਪੈਰੀ ਹੋਜੀ ਕਿਤੇ ਤੇਰੀ ਕਮੀ ਪੂਰੀ ਤਾਂ ਨਹੀਂ ਹੁੰਦੀ ਕੀ ਦੁਬਾਰਾ ਟਾਈਮ ਪਾਸ ਜਿਆਦਾ ਹੋ ਜਾਊਗਾ ਤੇ ਜਦੋਂ ਆਈ ਜਾਂਦੀ ਮੈਂ ਚੋਸਦਾ ਘੜੀ ਲਾਉਂ। ਹੋਰ। ਜਦ ਦੱਸ ਦੇ ਤੈਨੂੰ ਮਹਿਸੂਸ ਕਰ ਲਾਂ ਕਿ ਹੁਣ ਤੂੰ ਮੇਰਾ ਕੰਮ ਘੜਵਾਵੇਂਗੀ ਸਭ ਤੇਰੇ ਹੱਥ ਦੇ ਵਿੱਚ ਹੈ। ਤੂੰ ਟਾਈਮ ਹੋਇਆ ਹੁਣ ਸਵੇਰ ਦੇ 9:00 10:00। ਤੇ ਦੁਪਹਿਰਾ ਤੇ ਫੇਰਾ। ਤੇ ਦੁਪਹਿਰਾ ਤੇ ਫੇਰਾ ਲਾ ਜੀ। ਹੱਥ ਨਾਲ ਕਿਉਂ ਕਰ ਲਾਂ ਮੇਰੇ ਹੰਦੇ ਹੀ ਮਾਝੇ ਹੁੰਦੇ। ਹਾਂ ਇਹ ਤੇਰੇ ਹੱਥ ਨਾਲ ਕਰਾਂਗੇ ਤਾਂ ਫਿਰ ਮਾੜੀ ਗੱਲ ਹੀ ਐ। ਹਾਂ ਫਿਰ ਫੋਨ ਲਾਉਣ ਦੀ ਤੇ ਲੋੜ ਨਹੀਂ ਸੀ। ਹਾਂ ਫਿਰ ਆਪਣਾ ਕਰ ਹੀ ਲੈਣਾ ਸੀ। ਮੈਂ ਇਹ ਕਰਵਾਉਣਾ ਕਰਵਾਉਣਾ ਤੇਰੇ ਹੱਥ ਚ। ਆਜੂਂ ਕਰਵਾ ਦੂੰਗੀ ਤੇਰੇ। ਹੂੰ। ਆਜੂਂ ਹੀ ਕਰਵਾ ਦੂੰਗੀ ਥੋੜੀ ਖਤਰੀ ਐ। ਹਾਂ ਤੇ ਮੇਰੇ ਖਤਰੀ ਰਿਹਾ ਕਰ ਉਧਰ ਤਾਂ ਤੈਨੂੰ ਮਨ ਪਤਾ ਹੈ ਵੀ ਜਿਹੜਾ ਸੱਲੀਆਂ ਮੈਂ ਕਰਵਾ ਦਿੰਨਾ ਉਹ ਜਾਂ ਨਾ ਹੁੰਦੇਗਾ ਨਹੀਂ ਦੋਸਤੋ ਇਹ ਹੋ ਜਾਂਦੀਆਂ ਦਸੂ ਦਾ ਹੋ ਜਾਂਦੀ ਹੈਗੇ ਨਹੀਂ ਅੰਮੀ ਫਿਰ ਤੇਰੀਆਂ ਤੁਸੀਂ ਉਹਦੀਆਂ ਪਿਆਰ ਨਾਲ ਮਿਲਦੇ ਹੋ ਓਹ ਓਕੇ ਮਿਲਦਾ ਤੁਸੀਂ ਚੱਲੀਆਂ ਮਿਲਦੀਆਂ ਓਕੇ ਮਿਲਦਾ ਹਾਂ ਓਕੇ ਮਿਲਦਾ ਓ ਜਲਦਬਾਜ਼ੀ ਜੇ ਕਰਦਾ ਦੌੜਾ ਕਰਕੇ ਫਰੀ ਹੋ ਜਾਂਦਾ మేన ఏ పని ప బాబి चार देखे हैं इधर कहीं और और थोड़ी अच्छी योर देखे हैं ये मेरे मेरे पट्टी वड़े हम भी आ जाऊंगी मैं आह चार तो तबाह नहीं है पर देना तो जो तन पता है भी जो तो देना देना तो ही है और है? मिलना तो है ही फिर शॉपिंग करनी है थोड़ी तो हम्म मिलना तो है ही शॉपिंग करनी है ਉਪਨੀ ਦੀ ਕੁ ਟੈਨਸ਼ਨ ਆ ਲਿਆ ਕਰ ਚੰਗਾ ਚੰਗਾ ਆ ਜਾ ਚਾਹ ਬਣਾ ਲੈ ਚੇਤੇ ਤੇ ਆ ਜਾ ਫਿਰ ਹੈ ਹਾਂ ਠੀਕ ਹੈ ਠੀਕ ਹੈ